ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗੇ ਹੋਏ ਆ ਜੀ ਅੱਜ ਪਨੀਰੀ ਬੀਜਣ, ਤੀਜੀ ਕਿਆਰੀ, ਤੇ ਦੇ ਰਿਹਾ ਬੰਦਾ ਪਨੀਰੀ ਦਾ ਛਿੱਟਾ। ਬਾਕੀ ਆਹ ਪਨੀਰੀ ਵੀ ਆਪਣੀ ਵਧੀਆ ਹੋ ਗਈ ਜਿਹੜੀ ਪਹਿਲਾਂ ਬੀਜੀ ਸੀ। ਇਹਨੂੰ ਹੋ ਚੱਲੇ ਤੀਹ ਤਰੀਕ ਨੂੰ ਬੀਜੀ ਦੀ ਆਪਾਂ, ਉਹੀ ਚਾਰ ਕੁ ਦਿਨ ਹੋ ਚੱਲੇ ਇਹਨੂੰ, ਵਧੀਆ ਜੰਮੇ ਹੀ ਦੇਖੋ। ਤੇ ਆਹ ਬੀਜੀ ਦੀ ਆਪਾਂ ਛੱਬੀ ਤਰੀਕ ਨੂੰ, ਛੱਬੀ ਜੂਨ ਨੂੰ, ਨਾ ਸੌਰੀ ਛੱਬੀ ਮਈ ਨੂੰ। ਦੇਖੋ ਇਹ ਵੀ ਪੂਰੀ ਵਧੀਆ ਖੜੀ ਹੈ ਇੱਕ ਸਾਰ ਸਾਰੀ ਉਹ। ਤੇ ਅੱਜ ਇਹ ਹੋ ਚੱਲੀ ਨੌ ਦਸ ਦਿਨ ਦੀ। ਇਹ 'ਚ ਪਾਵਾਂਗੇ ਸਮਾਨ ਵੀ ਜਿਹੜਾ ਇੱਕ ਪੀਲੀ ਹੋਣ ਲੱਗ ਜਾਂਦੀ ਉਹ ਤੋਂ, ਉਹ ਵੀ ਦਿਖਾਵਾਂਗੇ ਵੀਡੀਓ 'ਚ ਵੀ ਕੀ ਪਾਇਆ ਆਪਾਂ। ਤੇ ਆਹ ਦੇਖੋ ਜਿੱਥੇ ਆਹ ਖੂੰਜਾ ਪਹਿਲਾਂ ਇਹ ਬਿਜਾਈ ਤੋਂ ਪਹਿਲਾਂ ਗਿੱਲਾ ਸੀ ਤੇ ਉੱਥੇ ਹੀ ਜਦੇ ਪੀਲੀ ਪੈ ਗਈ। ਦੇਖ ਲਓ, ਪਨੀਰੀ ਨੂੰ ਹਮੇਸ਼ਾ ਜ਼ਮੀਨ ਜਮਾਂ ਹੀ ਸੁੱਕੀ ਚਾਹੀਦੀ ਆ ਤੇ ਗਿੱਲੀ ਨਹੀਂ ਚਾਹੀਦੀ। ਜਿੱਥੇ ਮੰਨ ਲਓ ਗਿੱਲੀ ਹੋਊਗੀ ਜ਼ਮੀਨ, ਉੱਥੇ ਪੀਲੀ ਪੈ ਜਾਣਾ। ਵਧੀਆ ਖੜੀ ਆ ਪੂਰੀ, ਵਧੀਆ ਜੰਮ ਆ ਐਨ। ਤੇ ਉਹ ਪਰਲੇ ਪਾਸੇ ਵੀ, ਪਰਲੀ ਕਿਆਰੀ 'ਚ ਵੀ ਗਿੱਲਾ ਹੋਇਆ ਹੋਇਆ ਸੀ ਦੇਖੋ, ਉੱਥੇ ਘੱਟ ਜੰਮ ਹੋਇਆ। ਦੇਖੋ ਆ ਦੀਂਦਾ ਹੋਊਗਾ ਖੂੰਜਾ ਜਿਹਾ, ਉਰੇ ਆਹ ਕਿਆਰੀ ਦਾ ਪਾਣੀ ਟੁੱਟ ਗਿਆ ਸੀ ਉਹ ਪਰਲੇ ਪਾਸੇ, ਤੇ ਉਹਦੇ ਕਰਕੇ ਜੰਮ ਤਾਂ ਆਈ ਥੋੜ੍ਹੀ ਜਿਹੀ ਲੇਟ, ਹਰੇ ਬਾਈ ਜੀ ਮਾਰਨ ਲੱਗੀ ਆ। ਦਿਖਾਉਂਦੇ ਆ ਆਪਾਂ ਤੁਹਾਨੂੰ। ਆਹ ਦੇਖੋ ਇੰਨਾ ਸਾਰਾ ਗਿੱਲਾ ਤੀ ਇਹ, ਆਹ ਖੂੰਜਾ ਤੇ ਆ ਇੱਕ ਸਾਈਡ ਜੀ, ਉਰੇ ਦੇਖੋ ਘੱਟ ਜੰਮੀ ਆ, ਦੇਖੋ ਹਲੇ ਜੰਮ ਰਹੀ ਆ। ਜਿਹੜੀ ਆਪਾਂ ਸੁੱਕੇ ਚ ਤੰਗਲੀ ਮਾਰ ਕੇ ਬੀਜੀ ਦੀ ਪਰਲੇ ਪਾਸੇ, ਉਹ ਵਧੀਆ ਹੋ ਗਈ ਸਾਰੀ ਉਹ। ਬਾਕੀ ਮੱਕੀ ਦਾ ਕਰਤਾ ਆਪਾਂ ਪਾਣੀ ਬੰਦ, ਇੱਕ ਸੌ ਦਸ ਦਿਨ ਤੇ ਕਰਤਾ, ਇੱਕ ਸੌ ਵੀਹ ਦਿਨ ਦੀ ਵੈਰਾਈਟੀ ਆ ਇਹ, ਤੇ ਕੱਲੇ ਬੰਦ ਹੋਇਆ ਇਹ। ਬਾਕੀ ਇਹ ਵੀ ਤਿਆਰ ਹੋ ਜਾਣੀ ਆ ਦਸ ਤਰੀਕ ਤੋਂ ਬਾਅਦ ਵਢਾਈ ਲਈ। ਬਾਕੀ ਆ ਖੜੀ ਆ ਆਪਣੀ ਚਾਰ ਵਾਲੀ ਮੱਕੀ, ਇਹ ਵੀ ਕੱਢਣ ਲੱਗ ਗਈ ਬਾਬੂ ਝੰਡਾ। ਇਹ ਗੰਨੇ ਵਾਲੀ ਜਗ੍ਹਾ ਤੀ। ਮੁਲਾਜ਼ਮ ਦੇ ਦੇਵੇ ਛਿੱਟਾ ਪਨੀਰੀ ਦਾ, ਫਿਰ ਮਾਰ ਕੇ ਤੰਗਲੀ ਛੱਡਦੇ ਆ ਪਾਣੀ। ਪਨੀਰੀ ਨੇ ਕਰ ਲਏ ਦੋ ਦੋ ਤਿੰਨ ਤਿੰਨ ਪੱਤੇ ਕਰ ਲਏ।
ਦੇ ਰਿਹਾ ਮੁਲਾਜ਼ਮ ਛਿੱਟਾ। ਆ ਦੇਖੋ ਕਿੱਦਾਂ ਪਈ ਆ ਹੇਠਾਂ, ਤੇ ਬੀਜ ਨੇ ਤੂਈ ਵੀ ਵਧੀਆ ਮਾਰੀ ਹੋਈ ਆ। ਆਪਾਂ ਭਿਉਂ ਕੇ ਰੱਖ ਦਿੰਦੇ ਆ, ਚੌਵੀ ਘੰਟੇ ਪਾਣੀ 'ਚ ਰੱਖਦੇ ਆ ਭਿਉਂ ਕੇ, ਤੇ ਦਵਾਈ ਘੋਲ ਕੇ ਵਿੱਚ ਉਹ ਤੋਂ ਢੋਲ ਦੇ ਭਿਉਂ ਕੇ ਤੋਂ ਬਾਅਦ ਫਿਰ ਉਹੀ ਚੌਵੀ ਤੀਹ ਘੰਟੇ ਇਹਨੂੰ ਦੱਬ ਕੇ ਰੱਖਣਾ ਪੈਂਦਾ ਏ। ਆਪਾਂ ਬੋਰੀ ਦੇ ਉੱਪਰ, ਬੋਰੀ ਦੇ ਵਿੱਚ ਪਾ ਕੇ ਉੱਪਰ ਗਿੱਲੀਆਂ ਬੋਰੀਆਂ ਰੱਖ ਦਈਦੀਆਂ ਨੇ। ਤੇ ਬੀਜਣੀ ਤਾਂ ਕੱਲ੍ਹ ਸ਼ਾਮ ਨੂੰ ਤੀ, ਤੇ ਸਵੇਰ ਦੀ ਬੀਜੀ ਲੋਟ ਰਹਿੰਦੀ ਆ, ਤੇ ਜ਼ਮੀਨ ਵੀ ਹੇਠੋਂ ਠੰਡੀ ਹੁੰਦੀ ਆ। ਬਾਕੀ ਸ਼ਾਮ ਨੂੰ ਇੱਦਾਂ ਏ ਜ਼ਮੀਨ ਗਰਮ ਹੋਣ ਕਰਕੇ ਫਿਰ ਤੂਈਆਂ ਫੁੱਕ ਜਾਂਦੀਆਂ ਨੇ ਜਾਂ ਗਿਰਦੀ ਆ ਜਾ ਕੇ ਜ਼ਮੀਨ 'ਤੇ ਜੀਰੀ ਪਨੀਰੀ, ਉਹਦੇ ਕਰਕੇ ਸਵੇਰ ਨੂੰ ਇਹ ਵਧੀਆ ਰਹਿੰਦੀ ਆ। ਬਾਕੀ ਦਿਖਾਉਂਦੇ ਆ ਕੰਮਕਾਰ। ਲੱਗ ਗਏ ਜੀ ਪੰਜਾ ਮਾਰਨ, ਤੇ ਛਿੱਟਾ ਸਾਰਾ ਦਿੱਤਾ ਗਿਆ, ਤੇ ਆਪਾਂ ਰੱਖ ਲਈ ਥੋੜ੍ਹੀ ਇੱਕ ਬਾਲਟੀ, ਤੇ ਜਿਹੜਾ ਆਪਾਂ ਉਹ ਨੱਕਾ ਲਾਵਾਂਗੇ, ਨੱਕੇ ਮੂਹਰੋਂ ਹਟ ਜਾਂਦੀ ਆ, ਫਿਰ ਕਿਆਰੀ ਭਰੇ ਤੇ ਉੱਥੇ ਸੁੱਟ ਦਾਂਗੇ। ਤੇ ਪੰਜਾ ਮਾਰੇ ਤੋਂ ਬਾਅਦ ਛੱਡਦੇ ਆ ਪਾਣੀ। ਲਾਈਟ ਹੈ ਨਹੀਂ ਮੋਟਰਾਂ ਦੀ, ਜਨਰੇਟਰ ਲਿਆਏ ਤੀ ਆਪਾਂ, ਜਨਰੇਟਰ ਲਾ ਕੇ ਫਿਰ ਭਰਦੇ ਆ ਕਿਆਰੀ। ਤੇ ਆਹ ਕਿਆਰੀਆਂ ਆਪਾਂ ਭਰ ਦਿੰਦੇ ਆ ਸ਼ਾਮ ਨੂੰ, ਦਿਨ 'ਚ ਨਹੀਂ ਆਪਾਂ ਭਰ ਭਰ ਕੇ ਰੱਖਦੇ ਪਾਣੀ, ਤੇ ਪਾਣੀ ਫਿਰ ਗਰਮ ਹੋ ਜਾਂਦਾ ਧੁੱਪਾਂ ਨਾਲ, ਉਹਦੇ ਕਰਕੇ ਫਿਰ ਤੂਈਆਂ ਜਲ ਜਾਂਦੀਆਂ ਨੇ ਪਨੀਰੀ ਦੀਆਂ। ਲੱਗਿਆ ਹੋਇਆ ਮੁਲਾਜ਼ਮ ਮਾਰਨ ਪੰਜਾ। ਆਪਾਂ ਇੱਕ ਬਿਸਵੇ ਦਾ ਪੰਜ ਕਿੱਲੋ ਬੀਜ ਪਾ ਪਾਉਂਦੇ ਆ। ਆਪਣਾ ਝਾੜ ਕੇ ਰੱਖਿਆ ਹੋਇਆ ਤੀ ਬੀਜ ਆਪਣਾ, ਇਹ ਆਪਾਂ ਪਿਛਲੇ ਸਾਲੇ ਮੁੱਲ ਲਿਆ ਤੀ, ਐਤਕੀ ਸਾਰੀ ਰੱਖਿਆ ਹੋਇਆ ਤੀ। ਪੀ ਆਰ ਇੱਕ ਸੌ ਛੱਬੀ ਉਹ ਬੀਜੀ ਹੋਈ ਆ ਸਾਰੀ ਉਹ ਆਪਾਂ। ਹੋਇਆ ਜੀ ਮਾਜਰੇ ਵਾਲੀ ਮੋਟਰ ਤੇ ਪਾਣੀ ਕਰਨ, ਲਾਈਟ ਆਈ ਨਹੀਂ, ਲਾਈਟ ਆਊਗੀ ਦਸ ਵਜੇ। ਤੇ ਟਰਾਂਸਫਾਰਮ ਦਾ ਉੜ ਗਿਆ ਤੀ ਫੇਸ, ਲਾਇਆ ਹੁਣ। ਬਾਕੀ ਦੇਖਦੇ ਆ ਛੱਲੀ ਇੱਕ ਤੋੜ ਕੇ ਵੀ ਕਿਵੇਂ ਆ, ਦਾਣਾ ਦੂਣਾ ਕਿਵੇਂ ਹੋਇਆ, ਕਦ ਕੁ ਪਾਣੀ ਬੰਦ ਕਰੀਏ, ਦੇਖਦੇ ਆ।
ਦਿਖਾਉਨੇ ਆਪਾਂ ਤੁਹਾਨੂੰ ਵੀ। ਇਹ ਬਾਨਵੇਂ ਜ਼ੀਰੋ ਅੱਠ ਆ ਆਪਣੀ ਤੂੜੀ ਆ ਛੱਲੀ। ਦੇਖਦੇ ਆ ਵੀ ਕਿੱਦਾਂ ਦਾ ਦਾਣਾ ਹੋਇਆ ਹਲੇ। ਦੇਖੋ, ਇਦਾਂ ਦੀ ਛੱਲੀ ਆ, ਪੂਰੀ ਭਰੀ ਹੋਈ ਆ ਦਾਣਿਆਂ ਨਾਲ ਸਿਰੇ ਤੋਂ ਸਿਰੇ ਤੱਕ। ਬਾਕੀ ਦਾਣਾ ਹੋ ਚੱਲਿਆ, ਕਿਹੜਾ ਹੋ ਗਿਆ, ਦੁੱਧਾ ਤਾਂ ਹੈ ਨਹੀਂ ਹੁਣ ਦਾਣੇ 'ਚ। ਤੇ ਆ ਇੱਕੇ ਪਾਣੀ ਲਾ ਦਾਂਗੇ ਇਹਨੂੰ ਮੱਕੀ ਨੂੰ, ਜੇ ਲੋੜ ਪਈ ਇੱਕ ਅੱਧਾ ਹੋਰ ਲਾ ਦਾਂਗੇ, ਫੇਰ ਕਰਾਂਗੇ ਪਾਣੀ ਬੰਦ। ਬਾਕੀ ਚੱਲਦੇ ਆ ਹੁਣ ਦੂਈ ਮੋਟਰ ਤੇ ਵੀ ਚਲਾਈ ਆ ਮੋਟਰ, ਉੱਧਰ ਵੀ ਕਰਿਆ ਹੋਇਆ ਪਾਣੀ। ਚੱਲਦਾ ਹੀ ਉਰੇ ਵੀ ਮੋਟਰ ਪਾਣੀ ਮੱਕੀ ਨੂੰ। ਇਹ ਆਪਣੀ ਹੈਗੀ ਅਠਾਰਾਂ ਨੜਿਨਵੇਂ। ਦੇਖਦੇ ਆ, ਛੋਟੂ ਗਿਆ ਪਾਣੀ ਦੇਖਣ। ਆਹ ਪਟਾ ਤਾਂ ਭਰ ਗਿਆ ਦੀ ਸਵੇਰੇ ਤੇ ਹੁਣ ਪਰਲੇ ਪਟੇ ਨੂੰ ਪੈ ਰਿਹਾ ਏ। ਦਿਖਾਉਣੇ ਆ ਕੰਮ ਕਾਰ। ਇਹ ਤਾਂ ਗਿੱਲੀ ਓ ਆ ਮੈਨੂੰ ਲੱਗਦਾ ਇੱਧਰ ਤਾਂ ਹੈ।
ਤਾਂ ਗਿੱਲੀ ਹੋ ਵੀਰੇ।
ਇੱਧਰੋਂ ਭਰ ਕੇ ਮੋੜ ਦਿੰਦੇ ਆ ਫੇਰ ਗਿੱਲੀ ਗਿੱਲੀ ਨੂੰ। ਹੁਣ ਲਾਈਟ ਵੀ ਘਟਾਤੀ, ਚਾਰ ਘੰਟੇ ਹੀ ਆਉਂਦੀ ਆ। ਵੋਟਾਂ ਤੋਂ ਪਹਿਲਾਂ ਬਥੇਰੀ ਦਿੱਤੀ ਆ ਲਾਈਟ,
ਸਹੀ ਗੱਲ ਹੈ।
ਵੀ ਜੱਟ ਵੋਟਾਂ ਪਾ ਦੇਣਗੇ ਲਾਈਟ ਨੂੰ ਦੇਖ ਕੇ।
ਲਾਲਚ ਦਿੱਤੀ ਹੈ ਲੋਕਾਂ ਨੂੰ।
ਹਾਂ ਹਾਂ, ਹੁਣ ਜਦ ਵੋਟਾਂ ਪੈ ਗਈਆਂ ਵੀ ਘਟਾ ਦਿਓ ਹੁਣ।
ਹੁਣ
ਇਹ ਕੰਮ ਆ ਸਰਕਾਰਾਂ ਦਾ।
ਇਹ ਗਿੱਲੀ ਹੋ ਪਈ ਹੈ।
ਆਪਣੇ ਹੀ ਲਾਈਟ ਕਰਤੀ ਚਾਰ ਘੰਟੇ, ਇਦੋਂ ਵੱਧ ਦੰਦੇ ਨਹੀਂ। ਵੋਟਾਂ ਤੋਂ ਪਹਿਲਾਂ ਬਥੇਰੀ ਛੱਡੀ ਆ। ਬਾਕੀ ਦੇਖੋ ਛੱਲੀ ਅਠਾਰਾਂ ਨੜਿਨਵੇਂ ਦੀ, ਥੋੜੀ ਵਿੱਚ ਵਿੱਚ ਦੱਗੀਆਂ ਕਿਤੇ ਕਿਤੇ ਮਧਰੀ ਆ ਮੱਕੀ।
ਛੱਲੀ ਹੈ ਨਹੀਂ
ਹੈਂ
ਅਠਾਰਾਂ ਨੜਿਨਵੇਂ ਦੀ ਉਹ ਹੈ ਜੀ, ਛੱਲੀ ਹੈ ਨਹੀਂ।
ਨਾ ਵਧੀਆ, ਇਹਦਾ ਝਾੜ ਥੋੜਾ ਜਿਹਾ ਦੂਈਆਂ ਨਾਲੋਂ ਘੱਟੇ ਹੁੰਦਾ ਏ।
ਹਾਂ,
ਪੰਜਾਹ ਪਚਵੰਜਾ ਕੁਇੰਟਲ ਦੀ, ਸੱਠ ਦੀ ਇੱਥੇ ਕੁ ਨਿਕਲੇ ਬਹੁਤ ਹੁੰਦੀ ਆ ਛੋਟੂ।
ਅੱਛਾ।
ਹਾਂ, ਆਦੇ ਛੱਲੀ ਦਾ ਸਾਈਜ਼ ਲੰਬਾ ਹੁੰਦਾ, ਊਂ ਹੁੰਦਾ ਪਤਲਾ ਏ, ਦਾਣਾ ਮੋਟਾ ਹੁੰਦਾ ਇਹਦਾ
ਹੂੰ, ਆਪਣੇ ਉੱਥੇ ਘੜੇ ਵਾ ਘੜੇ ਵਾਲੇ ਦਾ ਉੱਥੇ ਦਾ ਹੈਗਾ।
ਤੇ ਕੁਆਲਿਟੀ ਉਹ ਤਾਂ ਵਧੀਆ ਮੱਕੀ ਪੂਰੀ। ਇਹ ਥੋੜਾ ਪਛੇਤੀ ਪਛੇਤੀ ਕਰਕੇ ਵੀ ਆ, ਸਾਰਿਆਂ ਨੂੰ ਲਾਸਟ ਮੱਕੀ ਦਾ ਆਪਣੀ ਇਹ ਆ।
ਉਹ ਕੌਣ ਸੀ ਹੈ? ਸਹੀ ਗੱਲ।
ਬਾਕੀ ਸਾਰਿਆਂ ਤੋਂ ਗੇਤੀਆਂ ਮੱਕੀਆਂ ਨੇ, ਸਾਰਿਆਂ ਤੋਂ ਪਛੇਤੀ ਮੱਕੀ ਐਂਡ ਤੇ ਉਰੇ ਹੀ ਲੱਗੀ ਆ। ਚੱਲ ਸੱਠ ਹਜ਼ਾਰ ਦਾ ਕਿੱਲਾ ਜੇ ਬਹੁਤ ਆ, ਵਾਧੂਗਾ, ਮੁੱਕਦਾ ਨਹੀਂ।
ਬਹੁਤ ਬਹੁਤ।
ਇੰਨੇ ਪੈਸੇ ਨਾਲ ਲੈ ਕੇ ਕਿੱਥੇ ਜਾਣਾ।
ਪਈ ਜਾਣ ਦੇ ਫਿਰ, ਦੇਖ ਕੱਲ ਨੂੰ ਸ਼ਾਮ ਨੂੰ ਜਾਂ ਇੱਧਰ ਕਰ ਜਾਂਗੇ ਜਾਂ ਕੱਲ ਨੂੰ।
ਸਹੀ ਹੈ।
ਠੀਕ ਆ।
ਭਰ ਜਾਂਦੇ ਉਧਰੇ।
ਹਾਂ ਹਾਂ, ਉੱਧਰ ਹੀ ਪੈਣ ਦੇ। ਆਹ ਖੇਤ ਤਕੜਾ ਖੜਾ ਪੂਰਾ ਆ। ਮੈਂ ਕਿਹਾ ਆਹ ਖੇਤ
ਹਾਂ, ਆ ਖੇਤ ਹੈਗਾ।
ਆਹ ਖੇਤ ਖੜਾ ਤਕੜਾ ਪੂਰਾ।
ਪੂਰਾ।
ਨਾਲੇ ਜਾ ਕੇ ਉਹ ਜੀਰੀ ਭਿਉਂਦੀ ਆ ਛੱਬੀ ਦੀ।
ਲੈ ਲਾਂਗੇ।
ਤੇ ਨਾਲੇ ਪਨੀਰੀ ਨੂੰ ਪਾਣੀ ਭਰਦੇ ਹੁਣ।
ਭਰ ਲਵਾਂਗੇ।
ਦੋ ਤਾਂ ਵੱਜੇ ਗਏ।
ਵੱਜ ਗਏ ਹੁਣ ਜੀ।